ਵਾਹ ਜੀ ਵਾਹ, ਅੱਜ ਅਜੇ ਦੀ ਹੱਟੀ ਤੇ ਪਹੁੰਚੇ ਨੇ ਜੀ ਰਾਮਾਨੰਦੀ ਦੇ ਸਾਬਕਾ ਸਰਪੰਚ ਸਾਹਿਬ। ਤੋਂ ਸਰਪੰਚ ਸਾਹਿਬ, ਕੀ ਹਾਲ ਚਾਲ ਹੈ?
ਬਹੁਤ ਵਧੀਆ ਜੀ।
ਅੱਜ ਤੁਸੀਂ ਫਿਰ ਕਾਹਦੀ ਸ਼ਾਪਿੰਗ ਕਰਨ ਆਏ ਹੋ? ਰੈਮੰਡ ਦਾ ਜਿਹੜੇ ਥਾਨ ਖੁਲ੍ਹਾਏ ਨੇ ਇਹਨੇ।
ਮੈਂ ਜੀ ਆਏ ਸੀ ਮਾਨਸਾ।
ਠੀਕ ਹੈ।
ਇਹਨਾਂ ਨਾਲ ਵੈਸੇ ਹੀ ਮੋਹ ਪਿਆਰ ਹੈ।
ਠੀਕ ਹੈ।
ਤੇ ਕੋਈ ਸ਼ਾਪਿੰਗ ਕਰਨ ਚੱਲੀਏ ਇੱਕ ਦੋ ਸੂਟਾਂ ਦੀ।
ਠੀਕ ਹੈ।
ਹਾਂਜੀ।
ਤਾਂ ਜੀ ਰੈਮੰਡ ਦਾ ਸਪੈਸ਼ਲ ਕੁੜਤੇ ਪਜਾਮੇ ਦਾ ਕੱਪੜਾ ਲੈਣ ਆਏ ਨੇ ਸਰਪੰਚ ਸਾਹਿਬ ਅਜੇ ਦੀ ਹੱਟੀ ਤੋਂ। ਪਹਿਲਾਂ ਤੁਹਾਨੂੰ ਦੱਸ ਦਈਏ ਵੀ ਜਿਹੜੀ ਅਜੇ ਦੀ ਹੱਟੀ ਹੈ, ਕੁਆਲਿਟੀ, ਵੈਰਾਈਟੀ ਇੱਕ ਤੋਂ ਇੱਕ ਨੰਬਰ ਮਿਲੂਗੀ। ਜਿਹੜੀ ਵੈਰਾਈਟੀ ਰੇਟ ਵਾਜਬ।
ਰੇਟ ਵਾਜਬ। ਬਿਲਕੁਲ।
ਜਿਹੜੀ ਵੈਰਾਈਟੀ ਤੁਹਾਨੂੰ ਅਜੇ ਦੀ ਹੱਟੀ ਤੋਂ ਮਿਲ ਜੂਗੀ, ਤੁਹਾਨੂੰ ਮਾਨਸਾ ਦੇ ਨੇੜੇ ਤੇੜੇ ਦਾ ਕੀ, ਬਠਿੰਡਾ, ਲੁਧਿਆਣਾ, ਚੰਡੀਗੜ੍ਹ, ਪਟਿਆਲਾ, ਇੰਨੀ ਦੂਰ ਦੂਰ ਤੱਕ ਵੀ ਨਹੀਂ ਮਿਲਦੀ।
ਬਿਲਕੁਲ।
ਜੇ ਕੁਆਂਟੀਟੀ ਦੀ ਗੱਲ ਕਰੀਏ, ਤੁਹਾਨੂੰ ਅਸੀਂ ਕੁਆਂਟੀਟੀ ਵੀ ਦਿਖਾਵਾਂਗੇ। ਤਾਂ ਸਕਰੀਨ ਤੇ ਚੱਲ ਰਹੇ ਨੰਬਰ ਤੇ ਤੁਸੀਂ ਫੋਨ ਕਰਕੇ ਕੋਈ ਵੀ ਜਾਣਕਾਰੀ ਲੈ ਸਕਦੇ ਹੋ। ਬਾਕੀ ਵਿਆਹ ਸ਼ਾਦੀਆਂ ਦਾ ਕੱਪੜਾ, ਕੋਟ ਪੈਂਟ, ਬਲੇਜ਼ਰ, ਸਫਾਰੀ ਸੂਟ, ਕੁੜਤੇ ਪਜਾਮੇ, ਹਲਦੀ ਮਹਿੰਦੀ ਵਾਲੇ ਕੁੜਤੇ ਪਜਾਮੇ, ਬਾਈ ਜੀ ਸਾਰਾ ਇੱਥੇ ਥੋਕ ਰੇਟਾਂ ਤੇ ਕੱਪੜਾ ਮਿਲਦਾ ਹੈ। ਤਾਂ ਵੀਡੀਓ ਨੂੰ ਵੱਧ ਤੋਂ ਵੱਧ ਕਰ ਦਿਓ ਸ਼ੇਅਰ। ਅਜੇ ਦੀ ਹੱਟੀ ਤੇ ਪਹੁੰਚ ਜਾਓ, ਮਾਨਸਾ ਸ਼ਹਿਰ ਦੇ ਵਿੱਚ ਗਊਸ਼ਾਲਾ ਰੋਡ ਤੇ ਸੁੰਨੀ ਗਲੀ ਦੇ ਵਿੱਚ ਚੀਫ ਫੁੱਟਵੀਅਰ ਦੇ ਸਾਹਮਣੇ ਹੈ ਅਜੇ ਦੀ ਹੱਟੀ।